ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਵੰਸ਼ਦੀਪ ਸਿੰਘ ਕੌਲ। ਇਸ ਵਕਤ ਮੌਜੂਦ ਆ ਤਰਨਤਾਰਨ ਦੇ ਵਿੱਚ, ਜਿੱਥੇ ਕਿ ਅੱਜ ਗਿਆਰਾਂ ਤਰੀਕ ਨੂੰ ਵੋਟਾਂ ਪੈਣੀਆਂ ਸੀਗੀਆਂ। ਸਭ ਤੋਂ ਜ਼ਿਆਦਾ ਚਰਚਾ 'ਚ ਰਹਿਣ ਵਾਲੀ, ਵਿਵਾਦਾਂ 'ਚ ਰਹਿਣ ਵਾਲੀ ਜਿਹੜੀ ਅੱਜ ਸੀਟ ਹੈ, ਅੱਜ ਉੱਤੇ ਇਲੈਕਸ਼ਨ ਹੋਣ ਜਾ ਰਹੀ ਹੈ, ਅੱਜ VOTING ਹੋਣ ਜਾ ਰਹੀ ਹੈ। ਤੁਹਾਨੂੰ ਅੱਜ ਸਭ ਤੋਂ ਪਹਿਲਾਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਇੱਥੇ ਅਸੀਂ ਪਹੁੰਚੇ ਹਾਂ ਤੇ ਲੋਕ ਜਿਹੜੇ ਨੇ ਕਿ ਆਪਣੇ ਆਪਣੇ ਜਿਹੜੇ ਹੈ ਕਿ ਵੋਟਾਂ ਨੂੰ ਪਾਉਣ ਲਈ ਘਰੋਂ ਨਿਕਲਣਾ ਸ਼ੁਰੂ ਹੋ ਚੁੱਕੇ ਨੇ। ਤਰਨਤਾਰਨ ਦੀ ਗੱਲ ਕਰ ਲਈਏ, ਸਭ ਤੋਂ ਜ਼ਿਆਦਾ ਚਰਚਾ 'ਚ ਰਹਿਣ ਵਾਲੀ ਸੀਟ ਇਹੀ ਸੀ, ਕਿਉਂਕਿ ਇੱਥੇ ਹਰ ਇੱਕ ਉਮੀਦਵਾਰ ਨੇ, ਗੱਲ ਕਰ ਲਈਏ akali dal ਦਾ ਵੀ ਉਮੀਦਵਾਰ ਹੈ, bjp ਦਾ, aam aadmi party ਆਜ਼ਾਦ ਉਮੀਦਵਾਰ ਵੀ ਬਹੁਤ ਨੇ। ਅਤੇ ਇੱਕ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਅ, ਜਿਹੜੇ ਅ, ਮਨਦੀਪ ਸਿੰਘ ਜੋ ਕਿ ਸ਼- akali dal ਵਾਰਿਸ ਸਾਹਿਬ ਵਾਰਿਸ ਪੰਜਾਬ ਦੇ ਵੱਲੋਂ ਵੀ ਜਿਹੜੇ ਹੈ ਕਿ ਇੱਥੇ ਖਲੋਤੇ ਨੇ ਤੇ ਬਹੁਤ ਦੇਰ ਤੋਂ ਇਹ ਚਰਚਾ 'ਚ ਇਹ ਸੀਟ ਸੀਗੀ, ਕਿਉਂਕਿ ਹਰ ਕੋਈ ਜਿਹੜਾ ਕਿ ਚੋਣ ਪ੍ਰਚਾਰ ਕਰ ਰਿਹਾ ਸੀਗਾ। ਆਪਾਂ ਗੱਲ ਕਰ ਲਈਏ, ਅ, ਹਰ ਕੋਈ ਜਿਹੜਾ ਕਿ ਆਪਣੇ ਕੈਂਡੀਡੇਟ ਨੂੰ ਇੱਥੇ ਜਿਹੜਾ ਕਿ ਹੌ- ਅ, ਅ, ਚਰ- ਅ, ਚੋਣ ਪ੍ਰਚਾਰ ਦੇ ਵਿੱਚ ਮਦਦ ਕਰ ਰਿਹਾ ਸੀ। ਆਪਾਂ ਜੇ ਗੱਲ ਕਰ ਲਈਏ, ਦਿੱਲੀ ਦੀ ਸੀਐਮ ਵੀ ਇੱਥੇ ਪਹੁੰਚੇ ਸੀਗੇ ਤੇ ਹਰਿਆਣਾ ਦੇ ਸੀਐਮ ਦੀ ਆਪਾਂ ਗੱਲ ਕਰ ਲਈਏ ਜਿਹੜੇ ਨੇ ਕਿ ਸੈਣੀ ਅ, ਸਾਹਿਬ, ਉਹ ਵੀ ਇੱਥੇ ਪਹੁੰਚੇ ਸੀ। ਹੋਰ ਵੀ ਜਿਹੜੇ ਕਿ ਸ- sukhbir singh badal ਆਪਾਂ ਗੱਲ ਕਰ, arvind kejriwal, ਸ- ਸਿਸੋਦੀਆ ਅਤੇ bhagwant mann, ਸਾਰੇ ਆਪਣੇ ਆਪਣੇ ਕੈਂਡੀਡੇਟ ਨੂੰ ਜਿਹੜਾ ਕਿ ਇੱਥੇ ਹੌਸਲਾ ਦੇਣ ਲਈ, ਉਹਨਾਂ ਦੀ ਜਿਹੜਾ ਕਿ ਅ, ਉਹ ਇੱਕ ਮਦਦ ਕਰਨ ਲਈ ਪਹੁੰਚੇ ਸੀਗੇ। ਪਰ ਅੱਜ ਉਸੇ ਚੀਜ਼ ਦਾ ਨਤੀਜਾ ਅੱਜ ਲੋਕਾਂ ਨੇ ਜਿਹੜਾ ਕਿ ਵੋਟ ਪਾਉਣੀ ਹੈ। ਇੱਥੇ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਤਰਨਤਾਰਨ ਹਲਕੇ 'ਚ ਲਾਈਵ ਤਸਵੀਰਾਂ ਕਿ ਲੋਕ ਜਿਹੜੇ ਨੇ ਕਿ ਵੋਟਾਂ ਪਾਉਣ ਲਈ, ਤੁਸੀਂ ਦੇਖ ਸਕਦੇ ਹੋ ਕਿ ਪੂਰੇ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਹੋਏ ਨੇ। ਜਿਸ ਤਰ੍ਹਾਂ ਕਿ ਕੱਲ੍ਹ ਗੱਲ ਕਰ ਲਈਏ, ਅ, ਦਿੱਲੀ ਦੇ ਵਿੱਚ ਜਿਹੜਾ ਵਾ ਕਿ ਜਿਸ ਤਰ੍ਹਾਂ ਅਟੈਕ ਹੋਇਆ ਵਾ ਕ- ਤੇ ਸਾਰੇ ਪਾਸੇ ਰੈੱਡ ਅਲਰਟ ਵੀ ਜਿਹੜਾ ਹੈ ਕਿ ਜਾਰੀ ਕੀਤਾ ਹੋਇਆ ਵਾ। ਉਸ ਨੂੰ ਦੇਖਦਿਆਂ ਹੋਇਆਂ ਹਰ ਇੱਕ ਪਾਸੇ ਸਿਕਿਉਰਿਟੀ ਦੇ ਵੀ ਪੂਰੇ ਧਿਆਨ, ਤੁਸੀਂ ਦੇਖ ਸਕਦੇ ਹੋ ਕਿ ਪੂਰੀ ਚੈਕਿੰਗ ਕਰਕੇ ਜਿਹੜਾ ਹੈ ਆਈਡੀ ਪ੍ਰੂਫ ਚੈੱਕ ਕਰਕੇ ਸਾਰਾ ਭੇਜਿਆ ਜਾ ਰਿਹਾ ਹੈ, ਕਿਉਂਕਿ ਅ, ਇੱਕ ਵੋਟ ਵੀ ਇੱਕ ਬਹੁਤ ਜ਼ਰੂਰੀ ਹੁੰਦੀ ਹੈ ਹਰ ਇੱਕ ਦੇ ਲਈ। ਵੋਟ ਪਾਉਣਾ ਬਹੁਤ ਜ਼ਰੂਰੀ ਗੱਲ ਹੈ, ਕਿਉਂਕਿ ਵੋਟ ਦਾ ਇਸਤੇਮਾਲ ਕਰਕੇ ਹੀ ਤੁਸੀਂ ਸਰਕਾਰ ਬਣਾਉਂਦੇ ਹੋ ਤੇ ਅਤੇ ਉਹੀ ਤੁਹਾਡੇ ਅੱਗੇ ਕੰਮ ਆਉਂਦੀਆਂ ਨੇ। ਤੇ ਅੱਜ ਅਸੀਂ ਇੱਥੇ ਤਰਨਤਾਰਨ ਹਲਕੇ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਲੋਕ ਵੋਟ ਪਾਉਣ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਬਕਾਇਦਾ I card ਵਗੈਰਾ ਜਿਹੜੇ ਨੇ ਕਿ VOTING card ਜਿਹੜੇ ਨੇ ਕਿ ਚੈੱਕ ਕਰਕੇ ਅ, ਸਾਰੀ ਤਰ੍ਹਾਂ ਜਿਹੜਾ ਹੈ ਕਿ ਸਭ ਕੁਝ ਚੈਕਿੰਗ ਕਰਕੇ ਜਿਹੜਾ ਕਿ ਅੰਦਰ ਭੇਜਿਆ ਜਾ ਰਿਹਾ, ਕਿਉਂਕਿ ਦੇਖਿਆ ਜਾਵੇ ਤਾਂ ਇੱਕ ਬਹੁਤ ਦੇਰ ਤੋਂ ਇੱਕ ਤਰਨਤਾਰਨ ਹਲਕੇ ਦੀ ਗੱਲ ਕੀਤੀ ਜਾ ਰਹੀ ਸੀ ਕਿ ਤਰਨਤਾਰਨ ਦੀ ਇਲੈਕਸ਼ਨ ਬਹੁਤ ਅ, ਚਰਚਾ ਦੇ ਵਿੱਚ ਰਹਿਣ ਵਾਲੀ ਇਹ ਜਿਹੜੀ ਇਲੈਕਸ਼ਨ ਹੈ ਜਿਹੜੀ ਹੈ ਕਿ ਇਸ ਵਾਰ ਮੰਨੀ ਜਾ ਰਹੀ, ਕਿਉਂਕਿ ਹਰ ਕੋਈ ਜਿਹੜਾ ਹੈ ਕਿ ਆਪਣੇ ਆਪਣੇ ਕੈਂਡੀਡੇਟਾਂ ਨੂੰ ਸਪੋਰਟ ਕਰ ਰਹੇ ਨੇ ਇੱਥੇ ਪਹੁੰਚ ਰਿਹਾ ਸੀਗਾ। ਤਾਂ ਬਹੁਤ ਅ, ਇੱਕ ਦੂਜੇ ਉੱਤੇ ਜਿਹੜੇ ਕਿ ਨਿਸ਼ਾਨੇ ਵੀ ਅ, ਲਗਾਏ ਗਏ ਹੈ ਇੱਕ ਦੂਜੇ ਪਾਰਟੀਆਂ ਵੱਲੋਂ, ਅ, ਕਿ ਨਿਸ਼ਾਨੇ ਸਾਧੇ ਗਏ, ਬੜਾ ਕੁਝ ਕਰਕੇ ਜਿਹੜਾ ਹੈ ਕਿ ਹੁਣ ਅੱਜ ਜਿਹੜੀ ਹੈ ਕਿ ਉਸ ਤਰਨਤਾਰਨ ਦੀ ਇਲੈਕਸ਼ਨ ਹੈ ਤੇ ਲੋਕੀ ਜਿਹੜੇ ਨੇ ਕਿ ਆਪਣੇ ਘਰਾਂ ਚੋਂ ਨਿਕਲ ਕੇ ਜਿਹੜਾ ਹੈ ਕਿ ਵੋਟ ਪਾਉਣ ਲਈ ਜਾ ਰਹੇ ਨੇ। ਤੇ ਉਸ ਦੀਆਂ ਤੁਹਾਨੂੰ ਲਾਈਵ ਤਸਵੀਰਾਂ ਅਸੀਂ ਇੱਥੋਂ ਦਿਖਾ ਰਹੇ ਹਾਂ। ਤੁਹਾਨੂੰ ਦਿਖਾ ਦਈਏ ਇੱਥੇ ਜਿਹੜੇ ਲੋਕ ਨੇ ਉਹ ਪਹੁੰਚਣ ਨਾਲ ਵੀ ਗੱਲਬਾਤ ਕਰਨੀ ਹੈ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਗੋਰੇ ਨਾ ਗੋਰੇ ਨਾ ਕਰੋ ਮੈਂ ਨਹੀਂ।
ਕੀ ਨਾਮ ਹੈ ਤੁਹਾਡਾ?
ਗੁਰਜੀਤ ਸਿੰਘ ਵੀਰ ਜੀ।
ਗੁਰਜੀਤ ਸਿੰਘ ਜੀ, ਜਾਣਨਾ ਚਾਹਾਂਗੇ ਆਖਿਰ ਅੱਜ ਇਲੈਕਸ਼ਨ ਨੇ ਬੜੀ ਇੱਕ ਚਰਚਾ ਦੇ ਵਿੱਚ ਤਰਨਤਾਰਨ ਦੀ ਸੀਟ ਰਹੀ ਹੈ ਇਸ ਵਾਰ, ਕਿਸ ਤਰ੍ਹਾਂ ਦੇਖਦੇ ਹੋ ਕਿ ਕੀ ਲੱਗਦਾ ਕਿ ਜਿਹੜੀ ਵੀ ਬੰਦਾ ਜਿਹੜਾ ਇੱਥੇ ਐਮਐਲਏ ਬਣਦਾ ਉਹਨੂੰ ਕੀ ਕੁਛ ਜਿਹੜੀ ਹੈ ਕਿ ਤੁਹਾਨੂੰ ਲੋੜ ਹੈ, ਇੱਕ ਆਮ ਲੋਕਾਂ ਨੂੰ ਲੋੜ ਹੈ?
ਨਹੀਂ ਵੀਰ ਜੀ, ਬਹੁਤ ਵਧੀਆ ਵਾ, ਸੁੱਖ ਸ਼ਾਂਤੀ ਰਹਿਣੀ ਚਾਹੀਦੀ ਆ।
ਤੇ ਹਰ ਇੱਕ ਬੰਦੇ ਨੂੰ ਜੀ ਹਜ਼ੂਰੀ ਕਰਨਾ ਚਾਹੀਦਾ ਵਾ ਤੇ ਬਹੁਤ ਵਧੀਆ ਇਲੈਕਸ਼ਨ ਚੱਲਣ ਡਈ ਆ ਤੇ ਸੁੱਖ ਸ਼ਾਂਤੀ ਚਾਹੀਦੀ ਰਾਜੂ ਜੀ।
ਜੀ। ਅੱਛਾ, ਨਹੀਂ ਤੇ ਮਤਲਬ ਕਿ ਕੀ ਜ਼ਰੂਰਤਾਂ ਕੀ ਨੇ ਤਰਨ ਤਾਰਨ 'ਚ ਕੰਮ ਹੋਣ ਵਾਲੇ? ਤੁਹਾਨੂੰ ਕੀ ਲੱਗਦਾ, ਤੁਸੀਂ ਰਹਿਣ ਵਾਲੇ ਹੋ, ਕੀ ਤੁਹਾਨੂੰ ਚੀਜ਼ਾਂ ਜ਼ਰੂਰਤ ਹੈ ਇੱਕ ਆਮ ਜਿਹੜੇ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਕਰਨ ਜਾ ਰਹੇ ਹੋ, ਇੱਕ ਐਮਐਲਏ ਬਣਾਓਗੇ, ਤੁਹਾਡੀ ਕੀ ਕੀ ਚੀਜ਼ਾਂ ਦੀ ਜ਼ਰੂਰਤ ਹੈ?
ਵੀਰ ਜੀ, ਲੋੜ ਤੇ ਇੱਥੇ ਦੇ ਸੜਕਾਂ ਛੁੜਕਾਂ ਦੀ ਜ਼ਿਆਦੀ ਆ, ਪਿੰਡਾਂ
ਹੂੰ।
ਜਾਂ ਨਸ਼ੇ ਦਾ
ਦੇ ਜਿਹੜੇ ਕਾਰੋਬਾਰ ਆ ਉਹਦਾ ਜ਼ਿਆਦੀ ਆ। ਇੱਕ ਨਸ਼ਾ ਬਹੁਤ ਜ਼ਿਆਦਾ ਵਾ, ਸਾਰਿਆਂ ਜ਼ਿਆਦਾ ਨਸ਼ਾ ਵਾ ਇੱਥੇ, ਨਸ਼ੇ ਨੇ ਬਹੁਤ ਬੇੜਾ ਕੀਤਾ ਜੀ।
ਨਸ਼ਾ ਬੰਦ ਹੋਣਾ ਚਾਹੀਦਾ ਸਭ ਨੂੰ ਜ਼ਿਆਦਾ ਨਸ਼ਾ ਨਸ਼ੇ ਨੇ ਜ਼ਿਆਦਾ ਬੇੜਾ ਗਰਕ ਕਰਤਾ ਲੋਕਾਂ ਦਾ।
ਅੱਛਾ, ਤੇ ਨਹੀਂ ਵੈਸੇ ਅ, ਕਿੰਨਾ ਕੁ ਮਤਲਬ ਕਿ ਹੋਰ ਨਸ਼ਾ ਹੋ ਗਿਆ, ਰੋਡ ਹੋ ਗਈ, ਹੋਰ ਕੀ ਚੀਜ਼ ਦੀ ਲੋੜ ਹੈ?
ਹੂੰ
ਕੋਈ ਕਾਲਜਾਂ ਦੀ ਜਾਂ ਹਸਪਤਾਲਾਂ ਦੀ ਕੁਛ ਲੋੜ?
ਜੇ ਤੰਗੀ ਆ ਲੋਕਾਂ ਨੂੰ।
ਹੂੰ ਹੂੰ
ਹੂੰ ਆਹ ਦਵਾਈ ਦੀ ਸਸਤੀ ਹੋਣੀ ਚਾਹੀਦੀ ਆ, ਹਸਪਤਾਲਾਂ 'ਚ ਇਲਾਜ ਸਸਤੇ ਹੋਣੇ ਚਾਹੀਦੇ ਆ।
ਹੂੰ। ਅੱਛਾ, ਵੈਸੇ ਕਿਸ ਹੂੰ ਹੂੰ ਜੀ।
ਹੂੰ ਆਹ ਹੁਣ ਸੜਕਾਂ ਛੁੜਕਾਂ ਬਣਨੀਆਂ ਚਾਹੀਦੀਆਂ।
ਤੇ ਵੈਸੇ ਕੀ ਲੱਗਦਾ ਹੈ ਕਿਸ ਦੀ ਹਵਾ ਹਵਾ ਜ਼ਿਆਦਾ ਰਹੀ ਹੈ?
ਹੂੰ
ਕੀ ਲੱਗਦਾ ਇਸ ਵਾਰ ਕੌਣ, ਤੁਹਾਨੂੰ ਕੀ ਲੱਗਦਾ ਕਿ ਜਿੱਤੇਗਾ?
ਨਹੀਂ ਨਹੀਂ, ਸਾਰੇ ਯਾਰ ਕੀ ਵੀਰ ਜੀ, ਕੋਈ ਕਿਸੇ ਨੂੰ ਭੇਦ ਨਹੀਂ ਦੇ ਰਿਹਾ।
ਅੱਛਾ
ਜੇ ਕੋਈ ਜਾਣਾ ਵਾ ਅਕਾਲੀਆਂ ਵਾਲੇ ਬੰਨੇ ਆਉਂਦਾ ਅਕਾਲੀ ਬਣ ਜਾਣੇ, ਜੇ ਕੋਈ ਬੰਦਾ congress ਆਉਂਦਾ ਕਾਂਗਰਸੀ ਬਣ ਜਾਣੇ ਆ, ਜੇ ਕੋਈ ਬੰਦਾ ਹਰਮੀਤ ਸੰਧੂ ਵਾਲੇ ਬੰਨੇ ਆਉਂਦਾ ਹਰਮੀਤ ਸੰਧੂ ਬਣ ਜਾਣਾ।
ਅੱਛਾ, ਨਹੀਂ,
ਐਰ ਕੀ ਕੋਈ ਕਿਸੇ ਦਾ ਪਤਾ ਨਹੀਂ ਜੇ।
ਅੱਛਾ
ਇਹ ਲੱਗੂ ਚੌਦਾਂ ਨੂੰ ਪਤਾ।
ਹਾਂਜੀ ਹਾਂਜੀ, ਇਹ ਤੇ ਚੌਦਾਂ ਤਰੀਕ ਨੂੰ ਵੀਰ ਜੀ ਪਤਾ ਲੱਗੂਗਾ। ਐਰ ਕੀ ਸਾਰੇ ਦਲ akali dal ਵਾਰਸ ਦੀ ਹਵਾ ਬੜੀ ਆ।
ਅੱਛਾ,
ਹਾਂ, ਐਰ ਕੀ ਸਾਰੇ ਡੇਰਾ ਇੱਕ ਹੀ ਆ ਤੇ ਕੋਈ ਪਤਾ ਨਹੀਂ ਬਹਾਨਾ ਕਿੰਨੇ ਜੇ ਐਰ ਕੀ
ਕਿਉਂਕਿ ਜੀ, ਕਿਉਂਕਿ ਤਰਨ ਤਾਰਨ ਦੀ ਸਭ ਤੋਂ ਜ਼ਿਆਦਾ ਨਜ਼ਰ ਰਹੀ ਆ, ਹਰ ਪਾਸੇ ਚਰਚਾ 'ਚ ਰਹੀ ਆ, ਵੱਡੇ ਵੱਡੇ ਸੀਐਮ ਵੀ,
ਪਤਾ ਭਾਜੀ ਨੂੰ ਛੱਡਣ ਵਾਲੇ ਭਾਜੇ।
ਮਤਲਬ ਕਿ ਚਲੋ ਜਿਹੜਾ ਵੀ ਬਣੇ ਤੁਹਾਡੇ ਕੰਮ ਹੋਣੇ ਚਾਹੀਦੇ ਕਿ ਨਹੀਂ?
ਨਹੀਂ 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 ਵੀਰ ਜੀ, ਕੰਮ ਤੇ ਕੰਮ ਹੁੰਦੇ ਨਹੀਂ ਵੀਰ ਜੀ, ਕਹਿ ਦਿੰਦੇ ਆ ਕੰਮ ਹੁੰਦੇ ਨਹੀਂ।
ਅੱਛਾ,
ਹੁਣ ਡਾਕਟਰ ਸਾਹਿਬ ਇੰਨਾ ਚਿਰ ਰਹੇ ਆ, ਕੋਈ ਕੰਮ ਨਹੀਂ ਉਹਨਾਂ ਨੇ ਕੀਤਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹਾਂਜੀ, ਅੱਛਾ, ਵੋਟ ਪਾਏ ਕਿ ਜਾਣਾ ਵੋਟ ਪਾਉਣ?
ਹਾਂ, ਕੋਈ ਕੰਮ ਨਹੀਂ ਆਇਆ। ਵੋਟ ਪਾਏ ਵੀਰ ਜੀ।
ਅੱਛਾ, ਕਰ ਰਹੇ ਵੋਟ ਦਾ ਇਸਤੇਮਾਲ, ਕੀ ਆਸ ਹੈ ਕਿ ਕੋਈ ਵਧੀਆ ਰਿਜ਼ਲਟ ਆਏਗਾ?
ਨਹੀਂ ਨਹੀਂ, ਬਹੁਤ ਵਧੀਆ ਹੋਊਗਾ ਵੀਰ ਜੀ, ਬਹੁਤ ਵਧੀਆ ਕੈਂਡੀਡੇਟ ਬਹੁਤ ਵਧੀਆ ਚਾਹੀਦਾ ਵਾ ਤੇ
ਜੀ ਜੀ, ਜ਼ਰੂਰ। ਤਾਂ
ਮੇਨ ਸੁੱਖ ਸ਼ਾਂਤੀ ਚਾਹੀਦੀ ਵਾ।
ਕੋਈ ਕੰਮ ਕਰਾ ਜੇ, ਸੁੱਖ ਸ਼ਾਂਤੀ ਚਾਹੀਦੀ ਆ, ਲੜਾਈ ਝਗੜੇ ਨਹੀਂ ਹੋਣੇ ਚਾਹੀਦੇ।
ਹੂੰ ਵੋਟਾਂ ਤੇ ਆਈਆਂ ਕਈ ਗਈਆਂ, ਰਲ ਮਿਲ ਕੇ ਰਹਿਣਾ ਚਾਹੀਦਾ ਸਾਰਿਆਂ ਨੂੰ।
ਹਾਂਜੀ,
ਜੀ ਜੀ, ਤਾਂ ਤੇ ਹੋਰ ਵੀ ਲੋਕ ਮੌਜੂਦ ਨੇ।
ਹੂੰ
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਹੈ ਆਪਦਾ?
ਗੁਰਵਿੰਦਰ ਸਿੰਘ ਵੀਰ ਜੀ।
ਗੁਰਵਿੰਦਰ ਸਿੰਘ ਜੀ, ਵੋਟ ਪਾਏ ਹੋ?
ਵੋਟ ਪਾਏ ਆ ਜੀ।
ਜੀ, ਅੱਛਾ, ਕਿਸ ਕਿਸ ਤਰ੍ਹਾਂ ਦਾ ਲੱਗ ਰਿਹਾ? ਕਿਉਂਕਿ ਸਭ ਤਰ੍ਹਾਂ ਚਰਚਾ 'ਚ ਰਹੀ ਹੈ ਤਰਨ ਤਾਰਨ ਦੀ ਸੀਟ।
ਬਹੁਤ ਵਧੀਆ ਮਾਹੌਲ ਆ ਸਾਡੇ ਪਿੰਡ ਦਾ। ਸਾਡੇ ਪਿੰਡ ਨਾਲ ਕੋਈ ਪਾਰਟੀ ਬਾਜੀ ਨਾਲ ਰਿਲੇਟਡ ਨਹੀਂ ਹੈ।
ਹੂੰ
ਸਭ ਤੋਂ ਜ਼ਿਆਦਾ ਜ਼ਰੂਰੀ ਸਾਡੇ ਪਿੰਡ ਦੇ ਵਿੱਚ ਇਹ ਆ ਵੀ ਆ ਵੇਖੋ ਤੁਹਾਡੇ ਸਾਹਮਣੇ ਆ, ਵਿਖਾਓ ਨਾ ਆ ਚੈਨਲ ਦੇ ਉੱਤੇ ਵਿਖਾਓ ਵੀਰ ਜੀ, ਆ ਵੇਖੋ ਹਾਲਾਤ ਕੀ ਨੇ ਸੜਕਾਂ ਦੇ।
ਜੀ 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 ਹੂੰ
ਆ ਆ ਸਕੂਲਾਂ ਦੇ ਉੱਤੇ ਕਹਿ ਦਿੰਦੇ ਆ ਵੀ ਆਹ ਸਭ ਕੁਝ ਇਦਾਂ, ਆ ਸਭ ਕੁਝ ਇਦਾਂ, ਇਦਾਂ ਦੇ ਸਕੂਲ ਹੁੰਦੇ ਆ ਪਿੰਡਾਂ ਦੇ।
ਹੂੰ ਨਹੀਂ ਵੈਸੇ ਵੈਸੇ ਵੇਖ
ਠੀਕ ਹੈ ਜੀ। ਸਾਡੇ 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 ਸ਼ਹਿਰ ਨੂੰ ਹਰ ਚੀਜ਼ ਦੀ ਸਹੂਲਤ ਦੀ ਲੋੜ ਹੈ।
ਇੱਥੇ ਨਰੇਗਾ ਵਾਲੇ ਲੱਗਦੇ, ਸਭ ਕੁਝ ਹੁੰਦਾ ਵਾ, ਇੱਥੇ ਕੁਛ ਨਹੀਂ ਬਣਦਾ।
ਕੋਈ ਕਾਲਜ ਨਹੀਂ ਹੈ ਚੰਗਾ ਵਧੀਆ। ਸਾਡੇ ਬੱਚੇ ਜਿਹੜੇ ਅੰਮ੍ਰਿਤਸਰ ਪੜ੍ਹਨ ਜਾਂਦੇ ਆ।
ਅੱਛਾ,
ਸਾਡੇ ਤਰਨਤਾਰਨ ਦੇ ਵਿੱਚ ਕਿਹੜੀ ਚੀਜ਼ ਦੀ ਸਹੂਲਤ ਹੈ? ਕੋਈ ਸਹੂਲਤ ਨਹੀਂ ਏਡੀ ਲੰਬੀ ਚੌੜੀ।
ਹੂੰ
ਕੋਈ ਹਸਪੀਟਲ ਨਹੀਂ ਅੱਛਾ ਹੈ ਵਧੀਆ।
ਹਾਂਜੀ।
ਹਾਂਜੀ,
ਵੈਸੇ ਕਿਉਂਕਿ ਭਾਈ ਦੇਖਿਆ ਜਾਏ ਲੋਕਾਂ ਨੂੰ ਨਹੀਂ ਜਾਗਰੂਕ ਹੋਣਾ ਚਾਹੀਦਾ ਕਿ ਵੋਟ ਸਹੀ ਸਮਝ ਕੇ ਪਾਓ, ਕਿਉਂਕਿ ਇੱਕ ਬੰਦਾ ਤੁਸੀਂ ਚੁਣਨਾ ਹੈ, ਉਸ ਤੋਂ ਬਾਅਦ ਕਈ ਲੋਕ ਮਿਲ ਵੀ ਨਹੀਂ ਜਾਂਦੇ, ਨਾ ਕੋਈ ਕੰਮ ਵੀ ਨਹੀਂ ਹੁੰਦੇ, ਛੋਟੇ ਮੋਟੇ ਕੰਮ ਨੂੰ ਵੀ ਵੇਖਣਾ ਪੈਂਦਾ।
ਮੈਂ ਤੇ ਇਹ ਗੱਲ ਕਹੂੰਗਾ ਵੀ ਲੋਕਾਂ ਨੂੰ ਵਿਕਾਊ ਨਹੀਂ ਰਹਿਣਾ ਚਾਹੀਦਾ।
ਅੱਛਾ,
ਹਾਂ, ਵੋਟ ਆਪਣੇ ਅਧਿਕਾਰ ਨਾਲ ਪਾਓ, ਆਪਣੀ ਮਰਜ਼ੀ ਨਾਲ ਪਾਓ। ਤੁਹਾਨੂੰ ਲੱਗ ਰਿਹਾ ਵੀ ਜਿਹੜਾ ਕੋਈ ਅੱਛਾ ਕੰਮ ਕਰ ਰਿਹਾ, ਉਹਨੂੰ ਵੋਟ ਪਾਓ।
ਇਹ ਨਹੀਂ ਵੀ ਉੱਠਿਆ ਜਿਹਨੂੰ ਮਰਜ਼ੀ ਵੋਟ ਪਾਤੀ, ਉੱਠਿਆ ਜਿਹਨੂੰ ਮਰਜ਼ੀ ਵੋਟ ਪਾਤੀ। ਮੈਂ ਤੇ ਇਹ ਗੱਲ ਕਹੂੰਗਾ ਵੀ ਨਹੀਂ, ਜਿਹੜਾ ਕੋਈ ਤੁਹਾਡਾ ਕੰਮ ਕਰ ਰਿਹਾ, ਸਹੀ ਤਰੀਕੇ ਨਾਲ ਕਰ ਰਿਹਾ, ਉਹਨੂੰ ਵੋਟ ਕਰੋ। ਹਾਂਜੀ।
ਤਾਂ ਬਾਪੂ ਜੀ ਵੋਟ ਪਾ ਗਏ ਜੀ?
ਪਹੁੰਚ ਚੱਲੇ ਆ ਜੀ।
ਅੱਛਾ, ਪਾਉਣ ਚੱਲੇ। ਕੀ ਨਾਮ ਤੁਹਾਡਾ?
ਪਰਮਜੀਤ ਸਿੰਘ।
ਅੱਛਾ, ਕੀ ਸੋਚ ਸਮਝ ਕੇ ਵੋਟ ਪਾਉਣ ਚੱਲੇ ਹੋ? ਬਹੁਤ ਵੱਡਾ ਅਧਿਕਾਰ ਹੈ ਤੁਹਾਡੇ ਕੋਲ। ਤਰਨ ਤਾਰਨ ਦੀ ਸਭ ਤੋਂ ਜ਼ਿਆਦਾ ਚਰਚਾ 'ਚ ਸੀਟ ਰਹੀ ਹੈ ਇਸ ਵਾਰ।
ਹਾਂਜੀ ਹਾਂਜੀ।
ਕਿਸ ਕੀ ਸੋਚ ਕੇ ਵੋਟ ਪਾਉਣ ਚੱਲੇ ਹੋ ਕਿ ਕੀ ਕੈਂਡੀਡੇਟ ਕਰੇਗਾ ਜੇ ਪਾ?
ਕੋਈ ਜਿਹੜਾ ਕੰਮ ਕਰੇਗਾ ਉਹਨੂੰ, ਕੋਈ ਅੱਛਾ ਕੰਮ ਕਰੇ ਤੇ ਫੇਰ ਹੀ ਆ ਨਾ।
ਹੂੰ ਹੂੰ
ਆਹ ਵੇਖੋ ਕੀ ਬਣਿਆ ਸਾਡੇ ਇਲਾਕੇ ਦਾ ਹੈਂ।
ਹੂੰ ਵੈਸੇ ਉਮੀਦ ਹੈ ਇਸ ਵਾਰ ਜੇ ਕੋਈ ਬਣੇਗਾ ਤੇ ਕੰਮ ਕੋਈ ਸੁਧਰਨਗੇ ਕਿ ਨਹੀਂ?
ਵੇਖੋ ਹੁਣ ਕਰਦੇ ਕਿ ਨਹੀਂ ਕਰਦੇ।
ਜੀ,
ਇਹਨਾਂ ਦੇ ਜੇ ਦੂਜੀ ਪਾਰਟੀ ਬਣੇਗੀ, ਉਹ ਸਤਾਈ 'ਚ ਹੀ ਹੋਣਾ ਕੰਮ। ਹਾਂ ਹਾਂਜੀ।
ਚਲੋ, ਵੋਟ ਪਾਉਣ ਜਾ ਰਹੇ ਹੋ? ਜੀ ਜੀ ਜ਼ਰੂਰ। ਤਾਂ ਜਿਸ ਤਰ੍ਹਾਂ ਕਿ ਲੋਕਾਂ ਨਾਲ ਗੱਲਬਾਤ ਕੀਤੀ ਹੈ, ਜੋ ਚੀਜ਼ਾਂ ਜ਼ਰੂਰਤ ਨੇ ਆਮ ਲੋਕਾਂ ਲਈ, ਉਸ ਨੂੰ ਜ਼ਰੂਰ ਮੱਦੇਨਜ਼ਰ ਰੱਖਣਾ ਚਾਹੀਦਾ। ਰੋਡ ਦੀ ਆਪਾਂ ਗੱਲ ਕਰ ਲਈਏ, ਸਕੂਲਾਂ ਕਾਲਜਾਂ ਦੀ ਗੱਲ ਕਰ ਲਈਏ, ਅਸੀਂ ਹਸਪਤਾਲਾਂ ਦੀ ਗੱਲ ਕਰ ਲਈਏ, ਹੋਰ ਕੀ ਆਮ ਜਨਤਾ ਨੂੰ ਚਾਹੀਦਾ। ਪਰ ਜਿਹੜੀ ਤਰਨਤਾਰਨ ਦੀ ਇਲੈਕਸ਼ਨ ਬਹੁਤ ਚਰਚਾ ਦੇ ਵਿੱਚ ਰਹੀ ਸੀ, ਵੱਖਰੇ ਵੱਡੇ ਸੀਐਮ ਜਿਹੜੇ ਨੇ ਕਿ ਇੱਥੇ ਆ ਕੇ ਜਿਹੜਾ ਕਿ ਸਪੋਰਟ ਕਰਦੇ ਰਹੇ ਆਪਣੇ ਕੈਂਡੀਡੇਟ ਨੂੰ, ਪਰ ਅੱਜ ਜਿਹੜਾ ਕਿ ਉਹ ਦਿਨ ਆ ਗਿਆ, ਚੌਦਾਂ ਤਰੀਕ ਨੂੰ ਜਿਹੜਾ ਰਿਜ਼ਲਟ ਆਣਾ। ਪਰ ਅੱਜ ਜਿਹੜੀ ਗਿਆਰਾਂ ਦੀ ਇਲੈਕਸ਼ਨ ਹੈ, ਉਹ ਬੜੀ ਇੱਕ ਦੇਖਣ ਵਾਲੀ ਹੋਵੇਗੀ ਕਿ ਆਖਿਰ ਕੌਣ ਇਸ ਵਾਰ ਤਰਨਤਾਰਨ ਦੇ ਵਿੱਚ ਬਾਜੀ ਮਾਰ ਕੇ ਜਾਂਦਾ ਹੈ, ਕੌਣ ਇਸ ਵਾਰ ਸੀਟ ਜਿੱਤ ਕੇ ਜਾਂਦਾ ਹੈ। ਕੈਮਰਾਮੈਨ ਸ਼ਾਮ ਦੇ ਨਾਲ ਮੈਂ ਵੰਸ਼ਦੀਪ ਸਿੰਘ, ਤਰਨਤਾਰਨ।